ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਪੰਜਾਬ ਦੇ ਸਾਰੇ ਡੀਪੂ ਹੋਲਡਰਾਂ ਨੂੰ ਇੱਕ ਬੇਨਤੀ ਕਰਦਾ ਵੀ ਜਿਹੜੀ ਸਰਕਾਰ ਆਪਣੇ ਬਣਾਈ ਤੀ ਪੂਰੇ ਚਾਅ ਦੇ ਨਾਲ ਵੀ ਸਾਡੀ ਤਨਖਾਹ ਲੱਗੂਗੀ, ਸਾਡੇ ਨਾਲ ਆਹ ਕੰਮ ਕਰਨਗੇ, ਕੰਮ ਤਾਂ ਕੀ ਕਰਨੇ ਨੇ, ਉਹਨਾਂ ਨੇ ਆਪਣਾ ਰੁਜ਼ਗਾਰ ਖੋਹ ਲਿਆ। ਡੀਪੂ ਖਤਮ ਕਰਕੇ ਮਾਰਕਫੈੱਡ ਨੂੰ ਨਵੇਂ ਡੀਪੂ ਬਣਾ ਕੇ, ਤੇ ਇਕੱਲੇ ਇਕੱਲੇ ਡੀਪੂ ਹੋਲਡਰ ਨੂੰ ਪਤਾ ਹੈ ਵੀ ਆਪਣੇ ਡੀਪੂ ਖਤਮ ਕਰਤੇ ਸੀਗੇ। ਜੇ ਆਪਾਂ ਹਾਈ ਕੋਰਟ ਦੇ ਵਿੱਚ ਨਾ ਜਾਂਦੇ, ਧਰਨੇ ਨਾ ਲਾਉਂਦੇ, ਪੰਜਾਬ ਦੇ ਵਿੱਚ ਰਾਜ ਭਵਨ ਨਾ ਘੇਰਦੇ ਤੇ ਜਿਹੜੇ ਜਿਹੜੇ ਆਪਣੇ ਮੁੱਦੇ ਤੇ ਉਹਨਾਂ ਤੇ ਲੜਾਈ ਨਾ ਲੜਦੇ, ਤਾਂ ਆਪਣੇ ਅੱਜ ਰੁਜ਼ਗਾਰ ਖਤਮ ਕਰਤਾ ਸੀਗਾ। ਤੇ ਸਾਡੇ ਡੀਪੂ ਹੋਲਡਰਾਂ ਨੇ, ਸਾਡੇ ਪੰਜਾਬ ਦੇ ਯੋਧਿਆਂ ਨੇ ਲੜਾਈ ਲੜ ਕੇ ਜਿੱਥੇ ਵੀ ਆਟਾ ਵੰਡਣ ਜਾਂਦੇ ਸੀਗੇ, ਉੱਥੇ ਜਾ ਕੇ ਉਹਨਾਂ ਨੂੰ ਘੇਰਿਆ, ਲੜਾਈ ਲੜੀ, ਹਰ ਮੁੱਦੇ ਤੇ ਆਪਣੇ ਡੀਪੂ ਹੋਲਡਰਾਂ ਨੇ ਲੜਾਈ ਲੜੀ, ਤਾਂ ਕਰਕੇ ਆਪਣਾ ਰੁਜ਼ਗਾਰ ਬਚਿਆ। ਪਰ ਵੀਰੋ, ਜੇ ਇਹ ਆਪਾਂ ਲੜਾਈਆਂ ਨਾ ਲੜਦੇ ਤਾਂ ਡੀਪੂ ਹੋਲਡਰ ਪੰਜਾਬ ਦੇ ਖਤਮ ਹੋ ਜਾਂਦੇ। ਇਸ ਕਰਕੇ ਮੈਂ ਤੁਹਾਨੂੰ ਇਹ ਬੇਨਤੀ ਕਰਦਾ, ਹੁਣ ਇੱਕ ਸਮਾਂ ਆ ਗਿਆ ਵੀ ਆਪਾਂ ਨੂੰ ਜਿਹੜੀ ਲੜਾਈ ਹੈ ਉਹਦਾ ਬਦਲਾ ਲੈਣ ਵਾਸਤੇ, ਜੇ ਹੁਣ ਆਪਾਂ ਬਦਲਾ ਨਹੀਂ ਹੁਣ ਨਹੀਂ ਲੈ ਸਕਦੇ ਤਾਂ ਹੋਰ ਆਪਾਂ ਕਦੋਂ ਲਵਾਂਗੇ? ਹੁਣ ਇਕੱਲੇ ਇਕੱਲੇ ਡੀਪੂ ਹੋਲਡਰ ਨੂੰ ਮੇਰੀ ਇਹ ਬੇਨਤੀ ਹੈ, ਜਿਹੜੇ ਹਲਕੇ ਦੇ ਵਿੱਚ ਜਿਹੜਾ ਤੁਹਾਡਾ ਕੈਂਡੀਡੇਟ ਜਿੱਤਦਾ ਹੈ, ਉਹਨੂੰ ਹਰਾਓ ਝਾੜੂ ਵਾਲੇ ਨੂੰ, ਜਿਹੜਾ ਜਿੱਤਦਾ ਹੈ, ਉਹਨੂੰ ਜਿਤਾਓ। ਕੋਈ ਵੀ ਕੈਂਡੀਡੇਟ ਹੈ, ਕੋਈ ਵੀ ਪਾਰਟੀ ਦਾ ਹੈ, ਪਰ ਜਿਹੜਾ ਝਾੜੂ ਦਾ ਕੈਂਡੀਡੇਟ ਹੈ, 13 ਦੇ 13 ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਕਰਾਉਣੀਆਂ ਨੇ ਆਪਾਂ ਨੇ। ਇਹ ਨਾ ਹੋਵੇ ਤੁਸੀਂ ਚੌਥੇ ਨੰਬਰ ਵਾਲੇ ਨੂੰ ਵੋਟਾਂ ਪਾ ਦਿਓ। ਜਿਹੜੇ ਹਲਕੇ ਦੇ ਵਿੱਚ ਜਿਹੜਾ ਕੈਂਡੀਡੇਟ ਜਿੱਤਦਾ ਹੈ, ਉਹਨੂੰ ਵੋਟਾਂ ਪਾ ਕੇ ਜਿਤਾਓ, ਤਾਂ ਕਿ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ, ਭਗਵੰਤ ਮਾਨ ਦੇ 13 ਦੇ 13 ਕੈਂਡੀਡੇਟ ਨੇ, ਉਹ ਆਪਾਂ ਹਰਾ ਕੇ ਭੇਜੀਏ, ਪੰਜਾਬ ਸਰਕਾਰ ਨੂੰ ਸਬਕ ਸਿਖਾਈਏ। ਜਿਹੜੇ ਡੀਪੂਆਂ ਦਾ ਰੁਜ਼ਗਾਰ ਖਤਮ ਕਰਤਾ ਸੀ, ਉਹਨਾਂ ਨੂੰ ਸਬਕ ਸਿਖਾ ਸਕੀਏ ਆਪਾਂ, ਵੀ ਦੱਸ ਸਕੀਏ ਵੀ ਜਿਹੜੇ ਪੰਜਾਬ ਦੇ ਡੀਪੂ ਹੋਲਡਰ ਨੇ 18,500, ਉਹਨਾਂ ਦਾ ਰੁਜ਼ਗਾਰ ਖਤਮ ਕਰਤਾ ਸੀਗਾ। ਨਰੇਗਾ ਸਕੀਮ ਦਾ, ਜਿਹੜੀਆਂ ਸਕੀਮਾਂ ਸੀ ਉਹ ਖਤਮ ਕਰਕੇ ਪੈਸੇ ਕੱਢ ਕੇ ਨਵੇਂ ਡੀਪੂ ਬਣਾ ਦਿੱਤੇ ਸੀਗੇ ਨਰੇਗਾ ਸਕੀਮ ਵਾਲਿਆਂ ਦਾ ਜੀ। ਦੂਸਰੀ ਗੱਲ, 40 ਲੱਖ ਜਿਹੜਾ ਪਰਿਵਾਰ ਹੈ ਉਹਨਾਂ ਨੂੰ ਸਮਝਾਓ, ਨਰੇਗਾ ਵਾਲਿਆਂ ਨੂੰ ਸਮਝਾਓ। ਇਹ ਤੁਹਾਡਾ ਫਰਜ਼ ਬਣਦਾ ਹੈ ਵੀ ਜਿਹੜਾ ਤੁਹਾਡਾ ਕੈਂਡੀਡੇਟ ਜਿੱਤਦਾ ਹੈ, ਉਹਨੂੰ ਜਿਤਾ ਕੇ ਭੇਜੋ। ਜਿਹੜਾ ਝਾੜੂ ਵਾਲਾ ਹੈ ਤੇ ਉਹ ਜੇ ਜਿੱਤਦਾ ਵੀ ਹੈ, ਉਹਨੂੰ ਹਰਾ ਕੇ ਭੇਜੋ। ਵੋਟਾਂ ਇਕੱਠੀਆਂ ਕਰਕੇ ਦੂਜੇ ਕੈਂਡੀਡੇਟ ਨੂੰ ਪਾਓ, ਤਾਂ ਕਿ ਇਹ ਆਪਾਂ ਜਿਹੜੀ ਪੰਜਾਬ ਸਰਕਾਰ ਹੈ ਉਹਨੂੰ ਸਬਕ ਸਿਖਾਇਆ ਜਾ ਸਕੀਏ। ਸਬਕ ਤਾਂ ਸਿੱਖੂਗਾ ਜੇ ਤੁਹਾਡਾ ਏਕਾ ਹੋਊਗਾ। ਜਦੋਂ ਤੁਹਾਡੇ ਪਿੰਡਾਂ ਦੇ ਵਿੱਚ ਆਉਂਦੇ ਨੇ, ਚਾਹੇ ਕੈਂਡੀਡੇਟ ਆਉਂਦਾ ਹੈ ਝਾੜੂ ਵਾਲਾ ਦਾ, ਚਾਹੇ ਉਹਨਾਂ ਦਾ ਕੋਈ ਵਰਕਰ ਆਉਂਦਾ ਹੈ, ਚਾਹੇ ਕੋਈ ਉਹਨਾਂ ਦਾ ਐਮਐਲਏ ਆਉਂਦਾ ਹੈ, ਕੱਲੇ ਕੱਲੇ ਨੂੰ ਸਵਾਲ ਕਰੋ ਵੀ 18,500 ਡੀਪੂ ਹੋਲਡਰ ਕਿਉਂ ਖਤਮ ਕੀਤੇ? ਮਾਰਕਫੈੱਡ ਦੇ ਜਿਹੜਾ ਤੁਸੀਂ ਬਣਾਏ ਨੇ, ਉਹਨੂੰ 68,000 ਕਿਉਂ ਦੇ ਰਹੇ ਹੋ? ਸਾਨੂੰ ਸਿਰਫ 50 ਪੈਸੇ ਕਿਉਂ ਦੇ ਰਹੇ ਹੋ? ਦੂਸਰੀ ਗੱਲ, 300 ਰੁਪਿਆ ਕੁਆਂਟਲ ਜਿਹੜਾ ਘਰਾਂ 'ਚ ਦੇਣਾ ਹੈ, ਘਰਾਂ 'ਚ ਦੇ ਕੇ ਨਹੀਂ ਆ ਰਹੇ, ਮੁਹੱਲਿਆਂ ਦੇ ਵਿੱਚ, ਸੱਥਾਂ ਦੇ ਵਿੱਚ ਜਾਂ ਗੁਰਦੁਆਰੇ ਜਾ ਕੇ ਦੇ ਰਹੇ ਨੇ। ਉਵੇਂ ਤਾਂ ਡੀਪੂ ਹੋਲਡਰ ਵੰਡ ਰਹੇ ਨੇ, ਉਹਨਾਂ ਨੂੰ ਮਿਲ ਰਹੇ ਨੇ 47 ਰੁਪਈਏ।
ਡੀਪੂ ਜਿਹੜਾ ਮਾਰਕਫੈੱਡ ਦਾ ਬਣਾਤਾ, ਉਹਨੂੰ 68,000 ਰੁਪਈਆ, 300 ਰੁਪਈਆ ਕੁਆਂਟਲ, ਹੋਰ ਮਾਨ ਭੱਤੇ ਮਿਲ ਰਹੇ ਨੇ। ਇਹ ਹਰ ਇੱਕ ਮੁੱਦੇ ਤੇ ਜਿਹੜਾ ਪੰਜਾਬ ਸਰਕਾਰ ਦਾ ਕੋਈ ਕੈਂਡੀਡੇਟ ਜਾਂ ਕੋਈ ਵੀ ਵਰਕਰ ਆਉਂਦਾ ਹੈ, ਉਹਨੂੰ ਘੇਰਿਆ ਜਾਵੇ, ਉਹਨੂੰ ਸਬਕ ਸਿਖਾਇਆ ਜਾਵੇ, ਉਹਨਾਂ ਦੇ ਸਵਾਲ ਜਵਾਬ ਜ਼ਰੂਰ ਪੁੱਛੋ। ਮੈਂ ਇਕੱਲੇ ਇਕੱਲੇ ਡੀਪੂ ਹੋਲਡਰ ਨੂੰ ਬੇਨਤੀ ਕਰਦਾ ਵੀ ਜਿਹੜੀ ਸਰਕਾਰ ਹੈ ਉਹਦੇ ਕਿਸੇ ਵੀ ਕੈਂਡੀਡੇਟ ਨੂੰ ਤੁਸੀਂ ਵੋਟ ਨਹੀਂ ਪਾਉਣੀ। ਜਿਹੜਾ ਤੁਹਾਡੇ ਹਲਕੇ ਦੇ ਵਿੱਚ ਜਿੱਤਦਾ ਹੈ, ਕੋਈ ਵੀ ਪਾਰਟੀ ਦਾ ਹੈ, ਤੇ ਉਹਨਾਂ ਨੂੰ ਜਿਤਾ ਕੇ ਭੇਜੋ ਤਾਂ ਕਿ ਜਿਹੜੀ ਆਪਾਂ ਪੰਜਾਬ ਸਰਕਾਰ ਨੂੰ ਸਬਕ ਸਿਖਾ ਸਕੀਏ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।